ਰੇ ਸਾਡਾ ਸਕੂਲ ਜਿਹੜਾ ਹੈਗਾ ਸਰਕਾਰੀ ਐਲੀਮੈਂਟਰੀ ਸਕੂਲ ਚੱਕਵੰਡਿਆਣਾ ਬਲਾਕ ਤਲਵਾੜਾ ਦੇ ਵਿੱਚ ਆਪਾਂ ਸਕੂਲ ਹੈਗਾ ਪ੍ਰਾਇਮਰੀ ਸਕੂਲ ਹੈ ਇਹਦੇ ਵਿੱਚ ਨਰਸਰੀ ਤੋਂ ਲੈ ਕੇ ਤੇ 5ਥ ਕਲਾਸ ਕਾ ਆਪਣੇ ਬੱਚੇ ਪੜ੍ਹਦੇ ਨੇ 47 ਸਾਡੇ ਕੋਲ ਬੱਚੇ ਨੇ ਤੇ ਇਹ 2-3 ਸਾਲ ਤੋਂ ਪ੍ਰੋਬਲਮ ਚੱਲਦੀ ਪਈ ਹੈ ਜਦੋਂ ਵੀ بارش ਹੁੰਦੀ ਸਾਰੇ ਪਿੰਡ ਦਾ ਜਿਹੜਾ ਪਾਣੀ ਹੈਗਾ ਉਹ ਸਾਡੇ ਸਕੂਲ ਦੇ ਵਿੱਚ ਐਂਟਰ ਕਰਦਾ ਹੈਗਾ ਫਿਰ ਇਹ ਪਾਣੀ ਜਿਸ ਬਿਲ ਤੱਕ ਪਾਣੀ ਪਿੱਛੇ ਤੇ ਆਂਦਾ ਕ ਖਤਮ ਨਹੀਂ ਹੁੰਦਾ ਸਾਡੇ ਸਕੂਲ ਦੇ ਵਿੱਚ ਆ ਕੇ ਨੀਹਾਂ ਦੇ ਵਿੱਚ ਹੀ ਜਾਂਦਾ ਹੈਗਾ ਕਿਸੇ ਪਹਿਲੇ ਵੀ ਸਾਨੂੰ ਇਹ ਖਤਰਾ ਗਾਇਆ ਬਿਲਡਿੰਗ ਗਿਰ ਸਕਦੀ ਹੈ ਕੁਝ ਵੀ ਹੋ ਸਕਦਾਗਾ ਜੀ ਇਥੇ ਫਿਰ ਬੱਚੇ ਕਿਸ ਤਰ੍ਹਾਂ ਫਿਰ ਜਦੋਂ ਮੈਂ ਦੇਖਿਆ ਸਰਾਣ ਦੇ ਵਿੱਚ ਪੜਾ ਰਹੇ ਹੋ ਤੇ ਫਿਰ ਬੱਚੇ ਜਦੋਂ ਪਾਣੀ ਆ ਜਾਂਦਾ ਫਿਰ ਸਰਾਣ ਦੇ ਵਿੱਚ ਪੜਾਣੇ ਪੈਂਦੇ ਸਰ ਬੱਚੇ ਫਿਰ ਸਾਨੂੰ ਨਾਲ ਦੇ ਮੰਦਰ ਹੈ ਮੰਦਰ ਦੇ ਵਿੱਚ ਸਾਨੂੰ ਉੱਥੇ ਇੱਕ ਸ਼ਿਫਟ ਕਰਨੇ ਪੈਂਦੇ ਆ ਜੀ ਹਾਂਜੀ ਤੇ ਸਕੂਲ ਦਾ ਜਿਹੜਾ ਪਿੰਡ ਦੇ ਕੋਈ ਪੰਚਾਇਤ ਹੈ ਜ ਉਹਨਾਂ ਨਾਲ ਗੱਲਬਾਤ ਕੀਤੀ ਉਹ ਤਾਂ ਉਹਨਾਂ ਨੇ ਬਿਲਕੁਲ ਸਰ ਉਹਨਾਂ ਨੇ ਵੀ ਬਹੁਤ ਵਾਰੀ ਕਹਿ ਚੁੱਕੇ ਆ ਉਹ ਕਹਿੰਦੇ ਕਿ ਸਾਡੇ ਬਸਦਾ ਨਹੀਂ ਹੁਣ ਇਹ ਤੇ ਬਹੁਤ ਮੁਸ਼ਕਲ ਬੀਡੀਪੀ ਸਾਹਿਬ ਦੇ ਮੈਂ 3-4 ਦਿਨ ਪਹਿਲਾਂ ਗਿਆ ਸੀਗਾ ਜੀ ਉੱਥੇ ਵੀ ਐਪ ਮੇਰੇ ਤੁਹਾਡੇ ਸਕੂਲ ਦੇ ਸੀ ਨਾ ਆ ਰਹੇ ਤੁਹਾਡੇ ਪਿੰਡ ਦੇ ਲੋਕਾਂ ਨੇ ਵੀ ਸਾਡੀ ਗੱਲਬਾਤ ਹੋਈ ਹੈ ਹਾਂਜੀ ਉਹ ਕਹਿੰਦੇ ਸਕੂਲ ਤਾਂ ਬਹੁਤ ਵਧੀਆ ਅਧਿਆਪਕ ਵੀ ਵਧੀਆ ਨੇ ਪਰ ਸਕੂਲ ਦੇ ਜਿਹੜੇ ਹਾਲਾਤ ਨੇ ਉਹ ਬੜੇ ਬੱਤਰ ਤੋਂ ਬੱਤਰ ਨੇ ਜਿਵੇਂ ਇਸ ਤਰ੍ਹਾਂ ਹੀ ਰਹਿ ਰਹੇ ਸੰਦ ਬੱਚੇ ਵੀ ਹਟਾਣੇ ਪੈਣਗੇ ਆਨਾਲੇ ਸਮੇਂ ਬਹੁਤ ਮੁਸ਼ਕਲ ਹੈ ਜੀ ਇਹਦਾ ਪਿੰਡ ਦੇ ਲੋਕੀ ਕਹਿੰਦੇ ਵੀ ਆਪਾਂ ਇਸ ਸਕੂਲ ਦੇ ਵਿੱਚ ਕਿਉਂ ਭੇਜਨੇ ਬੱਚੇ ਕਿਸੇ ਪਹਿਲੇ ਵੀ ਖਤਰਾ ਹੋ ਸਕਦਾਗਾ ਤੇ ਸਾਨੂੰ ਆਪਣੀ ਸਟਰੈਂਥ ਬੱਚੇ ਦੀ ਸਟਰੈਂਥ ਘਟਣ ਦਾ ਖਤਰਾ ਹੈ ਜੀ ਹਾਂਜੀ ਤੇ ਕੋਈ ਆਇਆ ਉੱਦਾਂ ਤੁਸੀਂ ਕਿਸੇ ਨੂੰ ਸ਼ਿਕਾਇਤ ਜਦੋਂ ਕੀਤੀ ਜਾਂ ਕਿਸੇ ਨੂੰ ਦੱਸਿਆ ਤਾਂ ਕੋਈ ਇੱਥੇ ਦੇਖਰੇਖ ਕਰਨ ਵ ਕਹਿੰਦੇ ਕੋਈ ਨਹੀਂ ਦਾ ਹੱਲ ਕਰਦੇ ਆ ਪਾਣੀ ਦਾ ਨਿਕਾਸ ਦਾ ਫਿਲਹਾਲ ਕਰਦੇ ਆਗੇ ਉਹ ਕੋਈ ਹੱਲ ਨਹੀਂ ਹੋਇਆ ਤੇ ਸਰ ਇਹ ਜਿਹੜਾ ਇੱਕ ਸਾਲ ਕਰਾਂਗੇ ਪੂਰੇ ਪਿੰਡ ਦਾ ਪਾਣੀ ਪਿਛਲੀਆਂ ਦੁਵਾਰਾਂ ਤੁਹਾਡੀ ਤਸਵੀਰ ਦੇਖੀ ਮੈਂ ਪਿੱਛੇ ਉਹ ਪਿੱਛੇ ਆ ਜਾਂਦਾ ਪਾਣੀ ਜ਼ਿਆਦਾ ਹਾਂਜੀ ਸਰ ਪਿੰਡ ਦਾ ਪੂਰੇ ਪਿੰਡ ਦਾ ਪਾਣੀ ਪਿੱਛੇ ਹੁੰਦਾ ਮੇਰੇ ਸਕੂਲ ਦੇ ਉਹ ਨੀਹਾਂ ਦੇ ਵਿੱਚ ਦੀ ਨਿਕਲ ਕੇ ਆਂਦਾ ਜੀ ਅੱਛਾ ਅਸੀਂ ਮਿੱਟੀ ਵੀ ਪ 10 15 ਟਰੈਲੀਆਂ ਸਟਾਈਆਂ ਨਾ ਪਰ ਫਿਰ ਵੀ ਪਾਣੀ ਸਾਰੇ ਪਿੰਡ ਦਾ ਨਿਕਾਸ ਹੀ ਸਾਡੇ ਸਕੂਲ ਦੇ ਪਿੱਛੇ ਦੀ ਹੈ ਔਰ ਸਕੂਲ ਦੇ ਵਿੱਚ ਐਂਟਰ ਕਰਦਾ ਜੀ ਤੇ ਕੀ ਕਹਿੰਦੇ ਨੂੰ ਫਿਰ ਜਿੱਦਾਂ ਹੁਣ ਇਹਦਾਰ ਬਿਮਾਰੀਆਂ ਲੱਗਣ ਦਾ ਬਹੁਤ ਜ਼ਿਆਦਾ ਡਰ ਮੇਰੇ ਹਿਸਾਬ ਦੇ ਨਾਲ ਹਾਂਜੀ ਸਰ ਬਾਰਿਸ਼ ਹੁੰਦੀ ਰਹੀ ਤਾਂ ਜਾਂ ਪਾਣੀ ਆਂਦਾ ਰਿਹਾ ਹਾਂਜੀ ਸਰ ਸਾਡੇ ਜਿਹੜਾ ਪਾਣੀ ਆ ਉਹ ਨੀਂ ਪੀਣ ਯੋਗ ਨਿਕਲਿਆ ਜੀ ਪਰ ਟੈਸਟਿੰਗ ਹੋਈ ਆ ਪੀਲੇ ਬੈਕਟੀਰੀਆ ਔਰ ਵਾਈਟ ਬੈਕਟੀਰੀਆ ਨਿਕਲੇ ਆ ਆਪਾਂ ਪਾਣੀ ਲੈ ਕੇ ਆਉਂਦੇ ਜੀ ਪਿੰਡ ਤੋਂ ਆਪਣੇ ਵਾਟਰ ਸਪਲਾਈ ਤੋਂ ਹਾਂਜੀ ਬੱਚਿਆਂ ਨੂੰ ਪੀਣ ਵਾਸਤੇ ਮਿੱਡੇ ਮਿਲਦਾ ਵੀ ਮੇਰੇ ਸੇ ਮਿੱਡੇ ਮਿਲਦਾ ਵੀ ਤੁਹਾਡੀ ਮੈਂ ਤੇ ਉਹ ਕਿਸ ਤਰ੍ਹਾਂ ਪਰ ਮਿੱਡੇ ਮਿਲ تیار ਹੁੰਦਾ ਹਾਂ ਹਾਂਜੀ ਹਾਂਜੀ ਬਜ਼ੁਰਗ ਕਰਦੇ ਆ ਜੀ ਉਹ ਮਿੱਡੇ ਮਿਲ ਕੁਕ ਵਰਕ ਜਿਹੜੇ ਹੈਗਣ ਬਹੁਤ ਔਖਾ ਉਹਨਾ ਰੋਟੀ ਬਗਾਣਾ ਵੀ ਬਹੁਤ ਔਖਾ ਉਹ ਪੂਰੇ ਸਕੂਲ ਦੇ ਬੱਚਿਆਂ ਨੂੰ ਵੀ ਟੀਚਰਾਂ ਨੂੰ ਬੜੀ ਦਿੱਕਤ ਆ ਬਿਲਕੁਲ ਜੀ ਬਹੁਤ ਜ਼ਿਆਦਾ ਟੈਨਸ਼ਨ ਰਾਤ ਨੂੰ 12 ਵਜੇ ਹੁੰਦੀ ਹੈ ਟੈਨਸ਼ਨ ਇਹੀ ਹੁੰਦੀ ਕਿ ਸਕੂਲ ਸਾਡਾ ਡੁੱਬ ਜਾਣਾ ਮੁੱਖ ਮੰਤਰੀ ਸਾਹਿਬ ਇਸ ਲਈ ਪੰਜਾਬ ਪੰਜਾਬ ਸਰਕਾਰ ਬਹੁਤ ਧਿਆਨ ਦੇ ਰਹੀ ਸਕੂਲਾਂ ਵੱਲ ਤੇ ਉਹਨਾਂ ਨੂੰ ਕੀ ਮੰਗ ਕਰਨੇ ਚਾਹੁੰਦੇ ਹੋ ਕੀ ਮੰਗ ਰੱਖਣੀ ਚਾਹੁੰਦੇ ਹੋ ਭਾਈ ਸਰ ਮੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਏ ਕਿ ਸਾਡੇ ਬੱਚੇ ਜਿਹੜੇ ਨਾ ਉਹ ਸਟ੍ਰੈਂਥ ਨਾਲ ਸਾਡੀ ਘਟੇ ਕਿ ਬੱਚੇ ਨਾ ਅੱਗੇ ਪਿੱਛੇ ਚਲੇ ਜਾਣ ਪ੍ਰਾਈਵੇਟ ਸਕੂਲਾਂ ਚ ਨਾ ਚਲੇ ਜਾਣ ਤੇ ਸਾਡੀ ਇਹ ਹੀ ਮੰਗ ਹੈ ਵੀ ਸਾਡੀ ਬਿਲਡਿੰਗ ਜਾਂ ਤਾਂ ਨਵੀਂ ਬਣਾਈ ਜਾਏ ਉੱਚੀ ਕਰਕੇ ਇਹਦਾ ਹਾਲ ਹੀ ਹੋਈ ਸਰ ਮੰਦਰ ਵਿੱਚ ਬਿਠਾ ਕੇ ਪੜਾਦੀ ਇਹ ਤਾਂ ਬੱਚਿਆਂ ਨੂੰ ਹੋਰ ਤਾਂ ਕੋਈ ਜ਼ਰੀਆ ਹੈ ਨਹੀਂ ਸਾਡੇ ਕੋਲ ਲੱਗੇ ਕਿ ਸਾਰੀ ਕਲਾਸਿਸ ਭਰੀ ਹੋਈ ਹੈ ਪਾਣੀ ਨਾਲ ਰੂਮ ਸਾਰੇ ਕਿਚਨ ਵੀ ਸਾਡੀ ਪਾਣੀ ਨਾਲ ਵਿਲ ਹੋਈ ਪੂਰੀ ਬੰਦ ਖਤਮ ਹੈ ਤਾਂ ਸਾਡਾ ਜਿਹੜਾ ਕਿਚਨ ਗਾਰਡਨ ਹੈ ਉਹ ਵੀ ਸਾਡਾ ਸਾਰਾ ਖਰਾਬ ਹੋ ਗਿਆ ਤਾਂ ਬੱਚਿਆਂ ਨੂੰ ਜਿੱਦਾਂ ਕਿਦਾ ਪੜਾ ਦੇਦਾ ਉੱਥੇ ਆਪਣੇ ਤੇ ਫਿਰ ਬੱਚੇ ਮੈਡਮ ਜਿੱਦਾ ਇੱਕ ਇੱਕ ਰਿੰਦੇ ਦਾ ਗੱਲ ਹੈ ਨਹੀਂ ਕਿਉਂਕਿ ਪਿੱਛੋਂ ਵੀ ਪਾਣੀ ਸਾਰਾ ਦਾ ਆ ਰਿਹਾ ਹੈ ਨਾ ਪੂਰੇ ਪਿੰਡ ਦਾ ਪਾਣੀ ਗੰਦਗੀ ਇੱਥੇ ਆ ਰਹੀ ਹੈ ਤੇ ਬੱਚੇ ਛੋਟੇ-ਛੋਟੇ ਬੱਚੇ ਤੁਸੀਂ ਵੀ ਖੁੱਦ ਹੋਇਆ ਨਾ ਟੀਚਰ ਕੋਈ ਬੱਚਾ ਹੋਵੇ ਚਾਹੇ ਵੱਡਾ ਪਰ ਜਿੱਨਾ ਗੰਦਾ ਪਾਣੀ ਇੱਥੇ ਹੈਗਾ ਬਦਬੂ ਆ ਰਹੀ ਤੇ ਇਹਨਾਂ ਬਿਮਾਰੀ ਤਾਂ ਕਿਸੇ ਉਤਰਾਂ ਦੀ ਵੱਡੀ ਕੋਈ ਵੀ ਲੱਗ ਸਕਦੀ ਹੈ ਹਾਂਜੀ ਸਰ ਬਿਮਾਰੀ ਦਾ ਵੀ ਖਤਰਾ ਹੈ ਸਾਨੂੰ ਵੀ ਖਤਰਾ ਹੈ ਪਿੰਡ ਵਾਲਿਆਂ ਨੂੰ ਵੀ ਜ਼ਿਆਦਾ ਖਤਰਾ ਬੱਚਿਆਂ ਨੂੰ ਵੀ ਹਾਂਜੀ ਹਾਲਾਤ ਬਹੁਤ ਮਾੜੇ ਨੇ ਅਸੀਂ ਦੋਪਾਨਗਰ ਕਹਿੰਦੇ ਸਕੂਲ ਦੇ ਬਹੁਤ ਹਾਲਾਤ ਮਾੜੇ ਨੇ ਟੀਚਰ ਵੀ ਵਧੀਆ ਆ ਗਿਆ ਸਟਰੈਂਥ ਵੀ ਹੈਗੀ ਆ ਪਰ ਸਕੂਲ ਦੇ ਜਿਹੜੇ ਹਾਲਾਤਾਂ ਦੀ ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਹਨ ਉਹਨੂੰ ਇਦਾਂ ਲੱਗ ਰਿਹਾ ਬੱਚੇ ਹਟਾਣੇ ਪੈਣਗੇ ਨਹੀਂ ਸਰ ਰਾਹੇ ਤਾਂ ਇਹ ਡਿਪਾਰਟਮੈਂਟ ਤੋਂ ਹੀ ਮਾਰ ਕਰਦੇ ਆ ਕਿ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਸਾਡੇ ਬੱਚੇ ਸਾਡੇ ਸਕੂਲ ਨੂੰ ਛੱਡ ਕੇ ਨਾ ਜਾਣ ਸਾਡੇ ਬੱਚੇ ਇੱਥੇ ਹੀ ਰਹਿਣ ਸਾਡੇ ਕੋਲ ਪੜਾਈ ਕਰਨ ਜੀ ਪੰਜਾਬ ਸਰਕਾਰ ਜਿਹੜੀ ਇਸ ਵੇਲੇ ਮੁੱਖ ਮੰਤਰੀ ਸਾਹਿਬਾ ਸਮਾਰਟ ਐਜੂਕੇਸ਼ਨ ਸਕੂਲ ਵੱਲ ਬਹੁਤ ਜ਼ਿਆਦਾ ਧਿਆਨ ਦੇ ਰਹੇ ਲੱਗਦਾ ਨਾ ਤੁਹਾਡੇ ਸਕੂਲ ਨੂੰ ਜਿਹੜਾ ਇਸ ਤਰੀਕੇ ਨਾਲ ਤਿਆਰ ਕਰਨਾ ਚਾਹੀਦਾ ਇਸ ਤਰੀਕੇ ਨਾਲ ਇਹਨੂੰ ਬਣਾਉਣਾ ਚਾਹੀਦਾ ਤਾਂ ਕਿ ਇਦਾਂ ਦੀ ਦਿੱਕਤ ਪਰੇਸ਼ਾਨੀ ਨਾ ਹੋ ਹਾਂਜੀ ਥੋੜੀ ਉੱਚੀ ਕਰਕੇ ਬਿਲਡਿੰਗ ਬਣਾਣ ਸਾਡੀ ਹਨਾ ਤੇ ਵਧੀਆ ਵੈਸੇ ਤਾਂ ਹੀ ਆਪਣੇ ਰੂਮ ਵਿੱਚ ਸਾਰੀ ਜੋ ਵੀ ਹੈ ਆਪਣੇ ਆਪ ਕੀਤੀ ਹੈ ਪੇਂਟਿੰਗ ਵਗੈਰਾ ਸਾਰੀ ਆਪਣੇ ਆਪਣੇ ਆਪ ਕੀਤੀ ਹੈ ਹਾਂਜੀ ਸਕੂਲ ਦੀਆਂ ਮੈਂ ਹਰ ਚੀਜ਼ ਸਕੂਲ ਦੇ ਵਿੱਚ ਇੱਕ ਪ੍ਰੋਜੈਕਟਰ ਵੀ ਹੈਗਾ ਹੈ ਹਾਂਜੀ ਸਾਰਾ ਕੁਝ ਹੈ ਹਰ ਚੀਜ਼ ਮਸ਼ੀਨਰੀ ਜੋ ਵੀ ਅਪੀਕਮੈਂਟ ਚਾਹੀਦਾ ਸਕੂਲ ਦੇ ਹਰ ਚੀਜ਼ ਹੈਗੀ ਪਰ ਬੱਚੇ ਹਾਂ ਜੀ ਜੇ ਕਲਾਸਰੂਮ ਵਿੱਚ ਬੈਠ ਕੇ ਆਪਣੇ ਪੂਰੇ ਸਹੀ ਤਰੀਕੇ ਨਾਲ ਪੜਾਈ ਨਾ ਕਰ ਸਕਣ ਤਾਂ ਫਾਇਦਾ ਕੀ ਗਿਆ ਫਿਰ ਜਿਸ ਨੂੰ ਚਾਰਪੋਤ ਤੇ ਮੁੱਖ ਮੰਤਰੀ ਸਾਹਿਬ ਤੇ ਵੀ ਅਦਮੰਗ ਰਹੇ ਹਾਂ ਜੀ ਆਈਏ ਡਿਮਾਂਡ ਕਰਦੇ ਆ ਕਿ ਸਾਡੀ ਸਕੂਲ ਦੀ ਹਲ ਸਮੱਸਿਆ ਹੱਲ ਕੀਤੀ ਜਾਵੇ ਤੇ ਸਾਡੇ ਸਕੂਲ ਨੂੰ ਚੰਗੀ ਜਿਹੀ ਬਿਲਡਿੰਗ ਬਣਾ ਕੇ ਦਿੱਤੀ ਜਾਵੇ ਤਾਂ ਕਿ ਬੱਚੇ ਆਪਣੇ ਕਲਾਸਰੂਮ ਵਿੱਚ ਬੈਠ ਕੇ ਸਮਾਰਟ ਰੂਮ ਦੀ ਫਾਇਦਾ ਲੈ ਸਕਣ ਤੇ ਸੁਣਵਾਈ ਕੋਈ ਕਰਦਾ ਨਹੀਂ ਹੈ ਅਸੀਂ ਤਾਂ ਬਹੁਤ ਤੰਗ ਆਏ ਪਿਆ ਸਾਡੇ ਬੱਚਿਆਂ ਦਾ ਵੀ ਸ਼ਖਰਾਬ ਹੁੰਦਾ ਪਿਆ ਦਿੱਕਤ ਹੈ ਜੀ ਤਾਂ ਕਈ ਵਾਰ ਅਪਲੀਕੇਸ਼ਨ ਨਹੀਂ ਦਿੱਤੀਆਂ ਕਿ ਨਿਕੋ ਸਾਡੇ ਸਕੂਲ ਦਾ ਹਾਲਾਤ ਦੇਖੋ ਸਾਡੇ ਪੂਰੇ ਬੱਚਿਆਂ ਦਾ ਵੀ ਸ਼ਖਰਾਬ ਹੈ ਕੋਈ ਦੇਖਦਾ ਨਹੀਂ ਆ ਕੇ ਕੋਈ ਨਹੀਂ ਆਂਦਾ ਤੇ ਅਸੀਂ ਤਾਂ ਕਾਫੀ ਬੱਟੀ ਕਰੇ ਮੈਂ ਦੇਖਿਆ ਸਕੂਲ ਜੀ ਤੁਹਾਡੇ ਨੇ ਵਧੀਆ ਹੈਗੇ ਹੈ ਬੱਚੇ ਪੜਾ ਰਹੇ ਨਹੀਂ ਤਾਂ ਮੇਰੇ ਨਾਲ ਕਿ ਟਸ ਨੂੰ ਛੁੱਟੀ ਕਰਕੇ ਚੱਲ ਜੰਗੇ ਸਰ ਸਾਡੇ ਬੱਚੇ ਨੂੰ ਮੰਦਰ ਚ ਪੜਾ ਰਹੇ ਆ ਤੇ ਸਾਡੇ ਟੀਚਰ ਬਹੁਤ ਬਦਿਆ ਹੈ ਮੈਂ ਤਾਂ ਬਹੁਤ ਮਿੰਤ ਕਰਦੇ ਆਂ ਇਸੀ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਆਂ ਅਸੀਂ ਇਹ ਹੀ ਮੰਗ ਕਰਦੇ ਆਂ ਕਿ ਸਾਡੇ ਇਸ ਸਮੱਸਿਆ ਦਾ ਹੱਲ ਹੋਵੇ ਤੇ ਪੂਰੇ ਪਿੰਡ ਨੂੰ ਇਸ ਪਾਣੀ ਦੇ ਰਾਹਤ ਮਿਲ ਲੈ ਤੇ ਸਾਡੇ ਬੱਚਿਆਂ ਦਾ ਹੋਵੇ ਕਿ ਕਈ ਬਿਮਾਰੀਆਂ ਫੈਲ ਸਕਦੀਆਂ ਨੇ ਸਾਡੇ ਬੱਚਿਆਂ ਨੂੰ ਪਾਣੀ ਕਰਕੇ ਠੀਕ ਹਰ ਤਰਫ ਦੀਆਂ ਜਿੱਦਾਂ ਕਿ ਮੈਂਗੋ ਹੋ ਗਿਆ ਹੈ ਹੋ ਗਿਆ ਤੇ ਅਸੀਂ ਚਾਹੁੰਦੇ ਆਂ ਕਿ ਸਾਨੇ ਹੀ ਮੰਗਾ ਕਿ ਸਾਨੇ ਇਹਨੂੰ जाने। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।